ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਦੋਸਤੋ ਤੁਹਾਡਾ ਸਾਡੇ ਇਸ ਪੇਜ ਉੱਤੇ। ਆਪ ਜੀ ਨੂੰ ਪਤਾ ਹੀ ਹੈ ਕਿ ਅਸੀਂ ਇਸ ਪੇਜ ਦੇ ਦੁਆਰਾ ਆਪ ਜੀ ਨੂੰ ਆਯੁਰਵੈਦਿਕ ਨੁਸਖੇ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਅੱਜ ਜਿਸ ਨੁਸਖੇ ਬਾਰੇ, ਜਿਸ ਬਿਮਾਰੀ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਜੀ ਪੇਟ ਦੀ ਸਮੱਸਿਆ। ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਵੀ ਕੋਈ ਪੇਟ ਦੀ ਸਮੱਸਿਆ ਹੈ, ਚਾਹੇ ਕਬਜ਼ ਹੈ, ਗੈਸ ਹੈ ਜਾਂ ਤੇਜ਼ਾਬ ਬਣਦਾ ਹੈ ਜਾਂ ਕੋਈ ਵੀ ਪੇਟ ਦੀ ਸਮੱਸਿਆ, ਉਹਦੇ ਵਾਸਤੇ ਅੱਜ ਬੜਾ ਹੀ ਅਸਰਦਾਰ, ਚਮਤਕਾਰ ਵਾਂਗੂ ਕੰਮ ਕਰਨ ਵਾਲਾ ਆਪ ਜੀ ਨੂੰ ਆਯੁਰਵੈਦਿਕ ਨੁਸਖਾ ਦੱਸਣ ਜਾ ਰਹੇ ਹਾਂ। ਇਹ ਨੁਸਖਾ ਵਰਤ ਕੇ ਤੁਹਾਡੇ ਸਰੀਰ ਦੇ ਲਾਗੇ ਕੋਈ ਵੀ ਬਿਮਾਰੀ ਜਿਹੜੀ ਨਹੀਂ ਆਵੇਗੀ। ਸੋ ਉਹ ਨੁਸਖਾ ਹੈ, ਨੁਸਖਾ ਨੋਟ ਕਰੋ ਜੀ। ਤੁਸੀਂ ਲੈਣਾ ਹੈ ਜੀ ਆਮਲੇ ਦਾ ਜੂਸ। ਜੀ ਹਾਂ, ਆਮਲੇ ਦਾ ਜੂਸ ਲੈ ਕੇ ਦੋ ਦੋ ਢੱਕਣ ਸਵੇਰ ਸ਼ਾਮ ਤੁਸੀਂ ਇਸ ਦਾ ਸੇਵਨ ਕਰਨਾ ਹੈ। ਤੁਸੀਂ ਦੇਖੋਗੇ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਪੇਟ ਦੀ ਕੋਈ ਵੀ ਸਮੱਸਿਆ ਜਿਹੜੀ ਹੈ ਉਹਦਾ ਹੱਲ ਹੋ ਜਾਵੇਗਾ। ਸੋ ਵੀਡੀਓ ਚੰਗੀ ਲੱਗੇ, ਸਰਬੱਤ ਦੇ ਭਲੇ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਅਗਲੀ ਵੀਡੀਓ ਕਿਸ ਬਿਮਾਰੀ ਉੱਤੇ ਬਣਾਈਏ, ਕਮੈਂਟ ਕਰਕੇ ਜਰੂਰ ਦੱਸੋ। ਅਤੇ ਬੇਨਤੀ ਹੈ ਭਾਈ, ਕਿਸੇ ਨੇ ਵੀ ਸਾਡੇ ਕੋਲੋਂ ਕੋਈ ਆਯੁਰਵੈਦਿਕ ਦਵਾਈ, ਆਯੁਰਵੈਦਿਕ ਮੈਡੀਸਨ, ਜੜੀਆਂ ਬੂਟੀਆਂ ਵਾਲੀ ਮੈਡੀਸਨ ਬਣਵਾਉਣੀ ਹੋਵੇ, ਉਸ ਵੀਡੀਓ ਵਿੱਚ ਦਿੱਤੇ ਗਏ ਨੰਬਰਾਂ ਉੱਤੇ ਸੰਪਰਕ ਕਰਕੇ ਸਾਡੇ ਕੋਲ ਬਣਵਾ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।